ਤੁਸੀਂ ਦੇਖ ਰਹੇ ਹੋ Vishav Punjabi TV, ਮੈਂ ਤੁਹਾਡਾ ਕੇਵਲ ਸ਼ਰਮਾ। ਕੁਝ ਮਸਲਿਆਂ ਤੇ ਪਿਛਲੇ ਦਿਨਾਂ ਵਿੱਚ ਜਿਹੜੇ ਹੋਏ ਆ, ਭਾਵੇਂ ਉਹ ਭਾਨੇ ਸਿੱਧੂ ਦਾ ਮਸਲਾ ਜਾਂ ਕੋਈ ਹੋਰ ਜਿਹੜੇ ਮੁੱਦੇ ਆ, ਉਹਨਾਂ ਤੇ ਅੱਜ ਵਿਚਾਰ ਚਰਚਾ ਕਰਨ ਵਾਸਤੇ ਅੱਜ ਅਸੀਂ ਪਿੰਡ ਮੂਲਿਆਂਵਾਲੀ ਸਾਬਕਾ ਸਰਪੰਚ ਨਰਿੰਦਰਪਾਲ ਜੀ ਕੋਲੇ ਅੱਜ ਪਹੁੰਚੇ ਆ, ਜਿਨ੍ਹਾਂ ਤੋਂ ਅੱਜ ਵਿਚਾਰਾਂ ਕਰਾਂਗੇ ਕੁਝ ਜਿਹੜੇ ਮੁੱਦੇ ਆ ਪਿਛਲੇ ਬਹੁਤ ਸਮਿਆਂ ਦੇ ਵਿੱਚ ਜਿਹੜੇ ਭਖ ਰਹੇ ਸੀਗੇ। ਜਿਵੇਂ ਤੁਸੀਂ ਦੇਖਿਆ ਭਾਨੇ ਸਿੱਧੂ ਦਾ ਮਸਲਾ ਸੀ ਜਿਹੜਾ ਬੜਾ ਗੰਭੀਰ ਹੋਇਆ। ਤੁਸੀਂ ਦੇਖਿਆ ਕਿਵੇਂ ਉਹ ਪਰਚੇ ਤੇ ਪਰਚਾ ਵੱਖ-ਵੱਖ ਥਾਵਾਂ ਤੇ ਜਿਹੜੇ ਪਰਚੇ ਕੀਤੇ ਆ। ਕੱਲ੍ਹ ਫਿਰ ਇਹ ਦੇਖਿਆ ਕਿ ਇੱਕ ਨਵਾਂ ਜਿਹੜਾ ਪਰਚਾ ਉਹਦੇ ਭੈਣਾਂ ਤੇ, ਭਰਾ ਤੇ, ਪਿਓ ਤੇ ਅਤੇ ਲੱਖੇ ਸਿਧਾਣੇ ਸਮੇਤ ਹੋਰ ਬਹੁਤ ਸਾਰੇ ਤੇ ਪਰਚਾ ਕੀਤਾ ਹੈ। ਉਹ ਜਾਣਨ ਵਾਸਤੇ ਅੱਜ ਅਸੀਂ ਨਰਿੰਦਰਪਾਲ ਸਰਪੰਚ ਸਾਹਿਬ ਕੋਲ ਪਹੁੰਚੇ ਆ, ਉਹਨਾਂ ਤੋਂ ਜਾਣਦੇ ਆ ਕੀ ਕਾਰਨ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ Vishav Punjabi TV channel ਦਾ ਔਰ ਉਹਨਾਂ ਦੇ ਸਰੋਤਿਆਂ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰਿਆਂ ਦਾ ਧੰਨਵਾਦ ਔਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਭਰਾ ਜੀ ਤੁਸੀਂ ਗੱਲ ਕੀਤੀ ਏ ਕਿ ਭਾਨੇ ਸਿੱਧੂ ਦੇ ਪਰਚਿਆਂ ਦੀ ਜਾਂ ਪਿਛਲੇ ਕੁਛ ਕੁ ਦਿਨਾਂ 'ਚ ਜਿਹੜਾ ਹੈਗਾ punjab ਦਾ ਜਦੋਂ ਕੌਂਕੇ ਸਾਹਿਬ ਦਾ ਉਹਨਾਂ ਦਾ ਸ਼ਹੀਦੀ ਦਾ ਔਰ ਤਸ਼ੱਦਦ ਦੀ ਗੱਲ ਹੋਈ ਤੇ ਉਸ ਤੋਂ ਬਾਅਦ ਜਦੋਂ ਭਾਨੇ ਸਿੱਧੂ ਨੇ ਤੇ ਲੱਖੇ ਸਿਧਾਣੇ ਨੇ ਇੱਕ punjab ਵਿੱਚ ਆਪਣੀ ਯਾਤਰਾ ਸ਼ੁਰੂ ਕੀਤੀ ਲੋਕਾਂ ਨੂੰ ਅਵੇਅਰ ਕਰਨ ਲਈ ਕਿ ਕਿੱਦਾਂ ਆਪਣੇ ਜਿਹੜੇ 84 ਚ ਸਿੰਘਾਂ ਨੂੰ ਜਾਂ ਅਨੇਕਾਂ ਘਰ ਜਿਹੜੇ ਹੈਗੇ ਸੀ, ਕਿਵੇਂ ਪੁਲਿਸ ਨੇ ਤਸ਼ੱਦਦ, ਸਮੇਂ ਦੀਆਂ ਹਕੂਮਤਾਂ ਨੇ ਤਸ਼ੱਦਦ ਕੀਤਾ। ਤਾਂ ਜਦੋਂ ਲੱਖਾ ਸਿਧਾਣਾ ਔਰ ਭਾਨਾ ਸਿੱਧੂ ਔਰ ਝੋਟਾ, ਇਹ ਸਾਰੀ ਟੀਮ ਪਿੰਡਾਂ 'ਚ, ਉੱਧਰ ਮਾਨਸਾ, ਬਠਿੰਡਾ, ਜਿੱਥੋਂ ਕਿ ਆਪ ਪਾਰਟੀ ਨੂੰ ਬਲ ਮਿਲਿਆ ਸੀ। 2014 ਚ ਜਦੋਂ ਤਿੰਨ ਸੀਟਾਂ ਆਈਆਂ punjab ਵਿੱਚ ਔਰ ਆਪ ਪਾਰਟੀ ਦਾ ਜੜ੍ਹ ਲੱਗੀ, ਉਹ ਸੰਗਰੂਰ, ਮਾਨਸਾ, ਬਠਿੰਡਾ, ਇਹਨਾਂ ਹਲਕਿਆਂ ਚੋਂ ਹੀ, ਇਹਨਾਂ ਜ਼ਿਲ੍ਹਿਆਂ ਚੋਂ ਹੀ ਜਿਹੜਾ ਹੈਗਾ ਲੋਕਾਂ ਨੇ ਆਪ ਪਾਰਟੀ ਨੂੰ ਸਭ ਤੋਂ ਪਹਿਲਾਂ ਅਡਾਪਟ ਕੀਤਾ। ਤਾਂ ਜਦੋਂ ਸਰਕਾਰ ਨੇ ਦੇਖਿਆ ਕਿ ਜਦੋਂ ਭਾਨਾ ਸਿੱਧੂ, ਲੱਖਾ ਸਿਧਾਣਾ ਪਿੰਡਾਂ ਨੂੰ ਤੁਰੇ ਤਲਵੰਡੀ ਸਾਬੋ ਤੋਂ, ਗੁਰੂ ਸਾਹਿਬ ਤੋਂ ਨਤਮਸਤਕ ਹੋ ਕੇ, ਤੇ ਲੋਕਾਂ 'ਚ ਇੱਕ ਬੜਾ ਵੱਡਾ ਉਤਸ਼ਾਹ ਸੀ ਔਰ ਸਰਕਾਰ ਇੱਕ ਘਬਰਾਹਟ 'ਚ ਆ ਗਈ। ਅਕਾਲੀ ਦਲ ਤਾਂ ਘਬਰਾਹਟ 'ਚ ਸੀ, ਬਾਦਲ, ਉਹ ਤਾਂ ਕੌਂਕੇ ਸਾਹਿਬ ਕਰਕੇ ਬੜੇ ਜਿਹੜੇ ਪਛੜੇ ਪਛੜੇ ਲੱਗਦੇ ਸੀ, ਪਰ ਆਪ ਸਰਕਾਰਾਂ ਨੂੰ ਵੀ ਜਦੋਂ ਹੱਥਾਂ ਪੈਰਾਂ ਦੀ ਪੈ ਗਈ ਕਿ ਇਹ ਨੌਜਵਾਨ ਜਿਹੜਾ ਹੈਗਾ ਭਾਨਾ ਸਿੱਧੂ, ਲੱਖਾ ਸਿਧਾਣਾ, ਅੱਜ ਦਾ ਯੂਥ, ਅੱਜ ਦਾ ਕਿਸਾਨ, ਅੱਜ ਦਾ ਦੁਕਾਨਦਾਰ ਇਹਨਾਂ ਦੀ ਆਵਾਜ਼ ਸੁਣਨ ਨੂੰ ਤਿਆਰ ਹੋ ਗਿਆ ਹੈ। ਔਰ 2 ਸਾਲਾਂ ਵਿੱਚ punjab ਸਰਕਾਰ ਤੋਂ ਕੋਈ ਵੀ ਲੋਕ ਹਿੱਤ ਦਾ ਕੰਮ ਨਹੀਂ ਸੀ ਹੋਇਆ, ਜਿਵੇਂ ਕਿ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾਣੇ, ਸ਼ਗਨ ਸਕੀਮਾਂ ਨਾ ਮਿਲਣੀਆਂ, ਜਿਹੜੇ ਮੁਆਵਜ਼ੇ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਕੁਕੜੀ ਤੇ ਬੱਕਰੀ ਤੀਕਰ ਮੁਆਵਜ਼ਾ ਦਊਂਗਾ, ਉਹ ਮੁਆਵਜ਼ੇ ਅੱਜ ਤੀਕਰ ਨਾ ਮਿਲਣੇ ਤੇ ਲੋਕਾਂ ਦਾ ਸਰਕਾਰ ਪ੍ਰਤੀ ਬੜਾ ਇੱਕ ਗੁੱਸਾ ਸੀ। ਤੇ 2024 ਦੇ ਇਲੈਕਸ਼ਨ ਜਿਵੇਂ ਜਿਵੇਂ ਨੇੜੇ ਆ ਰਹੇ ਸੀ, ਸਰਕਾਰ ਦੇ ਵਿੱਚ ਵੀ ਘਬਰਾਹਟ ਸੀ ਤੇ ਇਸੇ ਕਰਕੇ ਜਿਹੜਾ ਹੈਗਾ ਇਹ ਉਸ ਯਾਤਰਾ ਨੂੰ ਰੋਕਣ ਲਈ ਭਾਨੇ ਸਿੱਧੂ ਤੇ ਪਰਚਾ ਕੀਤਾ ਗਿਆ ਔਰ ਉਸ ਪਰਚੇ ਨੂੰ ਪਰਚੇ ਤੇ ਪਰਚਾ, ਪਰਚੇ ਤੇ ਪਰਚਾ ਕਰਕੇ ਚਾਰ ਪਰਚੇ ਕਰਤੇ। ਔਰ ਲੋਕਾਂ ਵਿੱਚ ਜਦੋਂ ਪਰਚੇ ਤੇ ਪਰਚਾ ਕੀਤਾ ਤੇ punjabi ਇੱਕ ਇਦਾਂ ਦੀ ਕੌਮ ਹੈ, ਇੱਕ punjabi ਇਦਾਂ ਦੇ ਇੱਕ ਸੂਰਮੇ ਨੇ ਕਿ ਪਿਆਰ ਨਾਲ ਤਾਂ ਜੋ ਕੁਛ ਮਰਜ਼ੀ ਇਹਨਾਂ ਤੋਂ ਕਰਾ ਲਓ, ਪਰ ਜੇ ਕੋਈ ਜ਼ਬਰਦਸਤੀ ਨਾਲ, ਧੱਕੇ ਨਾਲ ਕਹੇ ਤੇ punjabi ਫਿਰ ਉਹਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣ ਨੂੰ ਤਿਆਰ ਹੁੰਦੇ ਨੇ। ਬੜਾ ਵੱਡਾ ਇਕੱਠ 3 ਤਰੀਕ ਨੂੰ ਉੱਥੇ ਕੋਟ ਦੁੰਨੇ ਪਿੰਡ ਰੱਖਿਆ, ਲੱਖਾਂ ਦੀ ਗਿਣਤੀ ਵਿੱਚ ਆਪ ਮੁਹਾਰੇ ਲੋਕ ਆਏ। ਉਸ ਤੋਂ ਬਾਅਦ ਮਾਨ ਸਾਹਿਬ ਨੇ ਧੂਰੀ 'ਚ ਰੇਲ ਰੋਕੋ ਰੱਖਿਆ ਤੇ ਉੱਥੇ ਮੈਂ ਕੁਛ ਕੁ ਸਾਡੀਆਂ ਕਿਸਾਨ ਜਥੇਬੰਦੀਆਂ ਜਾਂ ਲੱਖੇ ਸਿਧਾਣੇ ਹਰਾਂ ਨੇ ਇਹ ਗਲਤੀ ਕੀਤੀ ਕਿ ਸਰ ਸਿਮਰਨਜੀਤ ਸਿੰਘ ਮਾਨ ਸਾਹਿਬ ਇੱਕ ਪਾਰਲੀਮੈਂਟ ਮੈਂਬਰ ਨੇ, ਉਹਨਾਂ ਨੇ ਲੋਕ ਸਭਾ ਸਪੀਕਰ ਨੂੰ ਵੀ ਦੇਖੋ ਇੱਕ ਚਿੱਠੀ ਲਿਖੀ ਕਿ ਮੇਰੇ ਹਲਕੇ 'ਚ, ਮੇਰੇ ਇਲਾਕੇ 'ਚ ਔਰ punjab ਵਿੱਚ ਅੱਜ ਇੱਕ ਨੌਜਵਾਨਾਂ ਤੇ ਜਿਹੜਾ ਤਸ਼ੱਦਦ ਹੋ ਰਿਹਾ, ਜਦੋਂ ਕੋਈ ਆਪਦੀ ਗੱਲ ਕਰਦਾ ਹੈ, ਆਪਦੇ ਹੱਕਾਂ ਦੀ ਗੱਲ ਕਰਦਾ ਹੈ ਤੇ ਉਹਨਾਂ ਤੇ ਪਰਚੇ ਪਾਏ ਜਾਂਦੇ ਨੇ, ਉਹਨਾਂ ਨੂੰ ਥਾਣਿਆਂ 'ਚ ਜਲੀਲ ਕੀਤਾ ਜਾਂਦਾ ਹੈ। ਤੇ ਉਹ ਥੋੜਾ ਜਿਹਾ ਇੱਕ ਦੀ ਬਜਾਏ ਤਿੰਨ 'ਚ ਰੱਖਣ ਕਰਕੇ ਜੇ ਅਸੀਂ ਉਦੋਂ ਹੀ ਮਾਨ ਸਾਹਿਬ ਦੇ ਮਗਰ ਤੁਰ ਪੈਂਦੇ ਤੇ ਸ਼ਾਇਦ ਆਹ ਸਾਰਾ ਜਿਹੜਾ ਐਪੀਸੋਡ ਹੋਇਆ ਹੈ ਇਹ ਨਾ ਹੁੰਦਾ।
ਨਾ ਹੁੰਦਾ। ਇੱਕ ਦੇਖਿਆ ਹੋਣਾ ਤੁਸੀਂ ਜਿਹੜੇ ਪਰਚੇ ਕੀਤੇ ਆ ਚੈਨੀ ਚੋਰੀ ਦਾ ਜਾਂ ਕੋਈ ਹੋਰ ਨਿੱਕੇ ਮੋਟੇ, ਉਹ ਤਾਂ ਜਿਹੜਾ ਭਾਨਾ ਸਿੱਧੂ ਸੀ ਆ, ਲੋਕਾਂ ਦੇ ਜਿਹੜੇ ਪੈਸੇ ਸੀਗੇ, ਟਰੈਵਲ ਏਜੰਟ ਜਿਹੜੇ ਸੀ ਜਿਨ੍ਹਾਂ ਦੇ ਫਸੇ ਸੀ ਲੋਕ, ਉਹ ਵਾਪਸ ਕਰਾਉਂਦਾ ਸੀ ਆ। ਲੋਕ ਉਹਨਾਂ ਦੇ ਘਰੇ ਐਡਾ ਵੱਡਾ ਇਕੱਠ ਹੁੰਦਾ ਸੀ ਆ, ਡੇਲੀ ਕੋਈ ਨਾ ਕੋਈ ਏਜੰਟ ਮੰਨ ਲਓ ਜਿਹੜੇ ਸੀ ਪੈਸੇ ਫਸਦੇ ਸੀਗੇ, ਲੋਕ ਉਹਦੇ ਕੋਲੇ ਲੈ ਕੇ ਆਉਂਦੇ ਸੀ ਵੀ ਸਾਡੇ ਪੈਸੇ ਵਾਪਸ ਕਰਾਓ। ਫਿਰ ਵੀ ਕੀ ਚੱਕਰ ਇਹੋ ਜਿਹਾ ਪਿਆ ਜਿਹੜਾ ਉਹਨਾਂ ਤੇ ਐਡੇ ਪਰਚੇ ਹੋਏ? ਤੇ ਤੁਸੀਂ ਦੇਖਿਆ ਆ ਸੜਕ ਤੇ ਪਰਸੋਂ ਜਿਹੜਾ ਇਹਨਾਂ ਲੱਖੇ ਸਿਧਾਣਾ ਨੇ ਘਿਰਾਓ ਕੀਤਾ ਸੀ ਆ, ਕੋਠੀ ਦਾ ਕਰਨ ਜਾ ਰਹੇ ਸੀਗੇ, ਉਹਦੇ ਵਿੱਚ ਜੋ ਕੱਲ ਹੁਣ ਪਰਚਾ ਨਵਾਂ ਦਿੱਤਾ ਹੈ ਭੈਣਾਂ ਤੇ ਵੀ ਤੇ ਲੱਖੇ ਸਮੇਤ ਹੋਰ ਕਈਆਂ ਨੂੰ ਦਿੱਤਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਦੇਖੋ, ਜਿਹੜਾ ਭੈਣਾਂ ਤੇ ਪਰਚਾ ਦੇਣਾ, punjabi ਕਦੇ ਵੀ ਧੀ ਭੈਣ ਤੇ ਵਾਰ ਨਹੀਂ ਕਰਦੇ, ਪਰ ਜਿਹੜੇ ਬੁਜ਼ਦਿਲ ਹੁੰਦੇ ਨੇ, ਭਗਵੰਤ ਮਾਨ ਦੇ ਜਦੋਂ ਮਗਰ ਸਿੰਗ ਹੀ ਨਹੀਂ ਲੱਗਦਾ, ਭਗਵੰਤ ਮਾਨ ਪਤਾ ਨਹੀਂ ਕੌਣ, ਉਹ ਮਦਾਰੀ ਏ, ਉਹ ਕੌਣ ਏ। ਠੀਕ ਏ, ਤੁੱਕਾ ਉਹਦਾ ਲੱਗ ਗਿਆ ਚੀਫ ਮਿਨਿਸਟਰ ਦਾ, ਕਿਉਂਕਿ ਲੋਕ ਅਕਾਲੀਆਂ ਕਾਂਗਰਸੀਆਂ ਤੋਂ ਬਹੁਤ ਅੱਕੇ ਹੋਏ ਸੀ। ਔਰ ਜਿਹੜਾ ਧੀਆਂ ਤੇ ਪਰਚਾ ਦੇਣਾ, ਇਹ ਪਿਰਤ ਦਾ ਸ਼ਾਇਦ ਪਿਛਲੀਆਂ ਸਰਕਾਰਾਂ ਨੇ 93 ਵਿੱਚ ਵੀ ਇਦਾਂ ਨਹੀਂ ਹੋਇਆ। ਠੀਕ ਮੁੰਡਿਆਂ ਦਾ ਐਨਕਾਊਂਟਰ ਕੀਤਾ ਜਾਂਦਾ ਸੀ, ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਸੀ, ਪਰ ਧੀਆਂ ਨਾਲ ਇਦਾਂ ਨਹੀਂ ਸੀ ਕੀਤਾ ਜਾਂਦਾ। ਤੇ ਪਹਿਲੀ ਵਾਰੀ ਹੁਣ ਭਗਵੰਤ ਮਾਨ ਨੇ ਜਿਹੜਾ ਇੱਕ ਨਵੀਂ ਪਿਰਤ ਪਾਤੀ ਕਿ ਇੱਕ ਸਾਡੀ ਬੇਟੀ ਭਾਨੇ ਸਿੱਧੂ ਦੀ ਭੈਣ, ਉਹ ਸਾਡੀ ਵੀ ਭੈਣ ਹੈ, ਉਹ ਦੇਖੋ ਸਕੂਲ ਦੇ ਵਿੱਚ ਆਪਦੀ ਡਿਊਟੀ ਦੌਰਾਨ ਹੈ। ਔਰ ਪੁਲਿਸ ਨੇ ਵੀ, ਕਮਾਲ ਦੀ ਗੱਲ ਹੈ ਕਿ ਪੁਲਿਸ ਇੱਕ ਅੰਨੀ ਬੋਲੀ ਹੋ ਕੇ ਇਹਨਾਂ ਸਿਆਸੀ ਲੋਕਾਂ ਦੀ ਕਠਪੁਤਲੀ ਬਣ ਕੇ, ਪਿੱਠੂ ਬਣ ਕੇ, ਬਗੈਰ ਸੋਚੇ ਸਮਝੇ ਜੋ ਦੇਖੋ ਭੈਣਾਂ ਤੇ ਪਰਚਾ ਦੇ ਦਿੱਤਾ। ਔਰ ਇਹਦਾ punjabi ਜਵਾਬ ਦੇਣਗੇ ਬੜੀ ਜਲਦੀ। ਹੁਣ ਜਿਵੇਂ 20 ਤਰੀਕ ਨੂੰ ਇੱਥੇ ਮੁੱਖ ਮੰਤਰੀ ਆ ਰਿਹਾ ਹੈ ਤੇ ਅਸੀਂ ਆਪਦੇ ਇਲਾਕੇ ਵੱਲੋਂ ਅਰਨੀ ਵਾਲੇ ਚ ਕਰ ਰਹੇ ਹਾਂ, ਅਸੀਂ ਮੁੱਖ ਮੰਤਰੀ ਨੂੰ ਕਾਲੀਆਂ ਝੰਡੀਆਂ ਵੀ ਕਰਾਂਗੇ, ਘਿਰਾਓ ਵੀ ਕਰਾਂਗੇ ਔਰ ਉਹਦੇ ਤੋਂ ਪੁੱਛਾਂਗੇ ਕਿ ਤੂੰ ਜਦੋਂ ਸਾਡੇ ਇਲਾਕੇ 'ਚ ਅੱਜ ਤੋਂ ਸਾਲ ਪਹਿਲਾਂ ਆਇਆ ਸੀ ਤੇ ਤੂੰ ਮੁਆਵਜ਼ਾ ਕਹਿ ਕੇ ਗਿਆ ਸੀ, ਤੂੰ ਸੇਮ ਏਰੀਏ ਨੂੰ ਦੇਖਣ ਆਇਆ ਸੀ, ਬਰਸਾਤਾਂ ਦੇ ਪਾਣੀ ਨੂੰ ਦੇਖਣ ਆਇਆ ਸੀ, ਉਹ ਮੁਆਵਜ਼ਾ ਕਿੱਥੇ ਆ? ਅਸੀਂ ਸਵਾਲ ਕਰਾਂਗੇ, ਉਹਦੇ ਤੋਂ ਪੁੱਛਾਂਗੇ ਔਰ ਇਹ ਵੀ ਪੁੱਛਾਂਗੇ ਕਿ ਦੱਸ ਭਾਈ, ਕੀ ਭਾਨੇ ਹਰਾਂ ਦਾ ਕਸੂਰ ਸੀ? ਭਾਨੇ ਦੀ ਭੈਣ ਦਾ ਕੀ ਕਸੂਰ ਸੀ? ਲੱਖੇ ਸਿਧਾਣੇ ਹਰਾਂ ਦਾ ਕੀ ਕਸੂਰ ਸੀ? ਜੇ ਤੂੰ ਧੱਕਾ ਕਰੇਗਾ ਤੇ ਲੋਕ ਇਕੱਠੇ ਹੋਣਗੇ, ਲੋਕ ਤੈਨੂੰ ਜਿਹੜਾ ਹੈਗਾ 27 ਤਾਂ ਬਹੁਤ ਦੂਰ ਏ, 24 ਵਿੱਚ ਹੀ ਦੱਸ ਦੇਣਗੇ ਤੁਹਾਨੂੰ ਕਿ 24 ਚ ਤੁਹਾਡੇ ਨਾਲ ਕੀ ਪੱਤ ਉਲਦੀ, ਤੁਹਾਨੂੰ ਇੱਕ ਸੀਟ ਨਹੀਂ ਆਉਣੀ। ਚਾਹੇ ਤੁਸੀਂ ਕਾਂਗਰਸ ਨਾਲ ਸਮਝੌਤਾ ਕਰ ਲਓ, ਲੋਕਾਂ ਦੇ ਮਨ 'ਚ ਬੜਾ ਗੁੱਸਾ ਹੈ। ਸੋ ਇਸੇ ਕਰਕੇ ਆਪ ਸਰਕਾਰ ਜਿਹੜਾ ਸਰਪੰਚੀ ਦਾ ਇਲੈਕਸ਼ਨ ਹੈ, ਜਿਹੜੀਆਂ ਚੋਣਾਂ ਨੇ, ਉਹ ਨਹੀਂ ਕਰਵਾ ਰਹੇ। ਉਹਨਾਂ ਨੂੰ ਲੱਗ ਰਿਹਾ ਹੈ ਕਿ ਜੇ ਚੋਣਾਂ ਅਸੀਂ ਲੋਕ ਸਭਾ ਤੋਂ ਪਹਿਲਾਂ ਕਰਵਾਤੀਆਂ ਤੇ ਸਾਡਾ ਤਾਂ 92, ਇੱਕ ਜ਼ਿਲ੍ਹੇ ਚੋਂ 92 ਮੈਂਬਰ ਵੀ ਨਹੀਂ ਬਣਦੇ ਅੱਜ ਦੀ ਘੜੀ 'ਚ, ਸਰਪੰਚ ਬਣਨੇ ਤਾਂ ਬੜੀ ਦੂਰ ਹੈ ਆਪ ਸਰਕਾਰ ਤੇ। ਸੋ ਸਰਕਾਰ ਬੜੀ ਘਬਰਾਹਟ 'ਚ। ਔਰ ਅਸੀਂ ਜਿਹੜਾ ਭਾਨੇ ਸਿੱਧੂ ਤੇ ਲੱਖੇ ਸਿਧਾਣੇ ਤੇ ਪਰਚਾ ਕੀਤਾ ਹੈ, ਉਹ ਛੇਤੀ ਹੀ ਮਾਨ ਸਾਹਿਬ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਸਾਰੀਆਂ ਉਹ ਜਥੇਬੰਦੀਆਂ ਇਕੱਠੀਆਂ ਹੋ ਕੇ ਜੋ ਰੂਪਰੇਖਾ ਦੇਣਗੇ, ਅਸੀਂ ਉਹਦੇ ਤੇ ਡਟ ਕੇ ਪਹਿਰਾ ਦਿਆਂਗੇ। 12 ਨੂੰ ਪਹਿਲਾਂ ਤਾਂ ਸੰਤਾਂ ਦਾ ਜਿਹੜਾ ਹੈਗਾ ਉੱਥੇ ਜਨਮ ਦਿਨ ਹੈ ਫਤਿਹਗੜ੍ਹ ਸਾਹਿਬ, ਔਰ ਉੱਥੇ ਹੋ ਸਕਦਾ ਕੋਈ ਵਿਚਾਰ ਜਾਂ ਐਲਾਨ ਕੀਤਾ ਜਾਏ ਤੇ ਜੋ ਵੀ ਰੂਪਰੇਖਾ ਹੋਊਗੀ, ਅਸੀਂ ਜਿਹੜਾ ਹੈਗਾ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਔਰ ਭੈਣਾਂ ਦਾ ਪਰਚਾ ਰੱਦ ਨਹੀਂ ਹੁੰਦਾ, ਭਗਵੰਤ ਮਾਨ ਨੂੰ ਇਦਾਂ ਸਰਕਾਰ ਨੂੰ ਨਹੀਂ ਕਰਨ ਦਿਆਂਗੇ, ਨਹੀਂ ਤਾਂ ਇਹ 24 ਦੀਆਂ ਲੋਕ ਸਭਾ 'ਚ ਇਹਦਾ ਜਿਹੜਾ ਹੈਗਾ ਅਸੀਂ ਸਫਾਇਆ ਕਰਕੇ ਰੱਖ ਦਿਆਂਗੇ।
ਤੁਸੀਂ ਕੋਟ ਦੁੰਨੇ ਉਦੋਂ ਇਕੱਠ ਹੋਇਆ ਸੀ ਪਿੱਛੇ, ਉੱਥੇ ਲੋਕ ਜਿਹੜੇ ਆਪ ਮੁਹਾਰੇ ਪਹੁੰਚੇ ਆ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਵੀ ਲੋਕਾਂ ਦਾ ਜਿਹੜਾ ਸੀ ਆ ਜਜ਼ਬਾਤੀ ਜਾਂ ਲਾ ਲਓ, ਜਾਂ ਤੁਸੀਂ ਵੀ ਉੱਥੇ ਪਹੁੰਚੇ ਸੀਗੇ, ਲੋਕਾਂ ਦਾ ਕਿਵੇਂ ਜੋਸ਼ ਸੀ ਉੱਥੇ?
ਸਰ, ਉੱਥੇ ਜਿਹੜਾ ਕੋਟ ਦੁੰਨੇ ਜਿਹੜੇ ਪਹੁੰਚੇ ਨਾ, ਨਾ ਤਾਂ ਉਹਨਾਂ ਨੂੰ ਗੱਡੀਆਂ ਦਿੱਤੀਆਂ ਗਈਆਂ, ਜਿਵੇਂ ਰੈਲੀਆਂ 'ਚ ਲਿਜਾਇਆ ਜਾਂਦਾ ਹੈ, ਸਰਕਾਰਾਂ ਲਿਜਾਂਦੀਆਂ ਨੇ, ਜਿਵੇਂ ਭਗਵੰਤ ਮਾਨ ਬੱਸਾਂ ਲੈ ਕੇ ਜਾਂਦਾ, ਬੜੇ ਫਲੈਕਸ ਲਾ ਕੇ ਲੈ ਕੇ ਜਾਂਦਾ, ਉੱਥੇ ਆਪਦੇ ਕੋਲੋਂ ਤੇਲ ਪਾ ਕੇ punjab ਦੀ ਜਵਾਨੀ, ਜਵਾਨੀ ਤੇ ਕਿਸਾਨੀ ਜਿਹੜੀ ਆਪ ਮੁਹਾਰੇ ਹੋ ਕੇ ਉੱਥੇ ਜਿਹੜੇ ਗਏ ਨੇ ਕਿ ਅਸੀਂ ਕਿਸੇ ਵੀ punjabi ਨਾਲ ਧੱਕਾ ਨਹੀਂ ਹੋਣ ਦੇਣਾ। ਗੱਲ ਭਾਨੇ ਸਿੱਧੂ ਦੀ ਨਹੀਂ, ਕਿਸੇ ਵੀ punjabi ਨਾਲ ਧੱਕਾ ਨਹੀਂ ਹੋਣ ਦਿਆਂਗੇ।
ਬਾਕੀਆਂ
ਸੋ ਲੋਕ ਆਪਦਾ ਇੱਕ ਦਿਲ ਦਾ ਦਰਦ ਲੈ ਕੇ, punjab ਦਾ ਦਰਦ ਲੈ ਕੇ, ਕਿਉਂਕਿ ਭਗਵੰਤ ਮਾਨ ਨੂੰ ਵੋਟਾਂ ਵੀ ਲੋਕਾਂ ਨੇ ਦਰਦ ਲਈ ਪਾਈਆਂ ਸੀ, ਕਿਉਂਕਿ ਉਹਨਾਂ ਨੂੰ punjab ਦਾ ਦਰਦ ਆ ਰਿਹਾ ਸੀ ਕਿ ਉਹ ਅਕਾਲੀਆਂ ਕਾਂਗਰਸੀਆਂ ਨੇ ਕੁਝ ਨਹੀਂ ਕੀਤਾ ਸੀ ਪਿੱਛੇ, ਸਰਕਾਰਾਂ ਬੜੀਆਂ ਨਿਕੰਮੀਆਂ ਸੀ ਦੋਨੋਂ ਹੀ, ਅਕਾਲੀ ਵੀ ਕਾਂਗਰਸੀ ਵੀ, ਤੇ ਇਸ ਦੁਖੀ ਇਸ ਪੀੜਾ ਚੋਂ ਨਿਕਲਣ ਲਈ ਉਹਨਾਂ ਨੇ ਆਪ ਨੂੰ ਜਿਹੜਾ ਚੁਣਿਆ ਸੀ। ਤੇ ਲੋਕੀ ਹੁਣ ਵੀ ਜਦੋਂ ਕੋਟ ਦੁੰਨੇ ਗਏ ਤੇ ਆਪ ਦਾ ਦਰਦ ਲੈ ਕੇ ਹੀ ਗਏ ਸੀ।
ਇਹ ਸਨ ਸਾਡੇ ਨਾਲ ਨਰਿੰਦਰਪਾਲ, ਸਾਬਕਾ ਸਰਪੰਚ ਮੂਲਿਆਂਵਾਲੀ, ਜਿਨ੍ਹਾਂ ਨਾਲ ਅਸੀਂ ਅੱਜ ਕੁਝ ਮੁੱਦਿਆਂ ਤੇ, ਜਿਹੜੇ ਭਖਦੇ ਮੁੱਦੇ ਆ, ਉਹਨਾਂ ਤੇ ਵਿਚਾਰ ਚਰਚਾ ਕਰਨ ਵਾਸਤੇ ਪਹੁੰਚੇ ਸੀਗੇ। ਤੁਸੀਂ ਦੇਖ ਰਹੇ ਹੋ Vishav Punjabi TV. ਬਹੁਤ ਬਹੁਤ ਧੰਨਵਾਦ।
ਧੰਨਵਾਦ।
2 ਮਿੰਟ ਰੁਕੋ, ਆਪਾਂ ਇੱਕ ਹੋਰ ਸਟਾਰਟ ਕਰਦੇ ਹਾਂ। ਇਹ ਆਪਣਾ।